ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇ ਸਰਬੱਤਰ ਹੰਤਾ, ਕਿ ਅਥਵਾ ਵਾਹਿਗੁਰੂ ਜੀ ਆਪ ਜੀ ਸਾਰਿਆਂ ਨੂੰ ਹੰਤਾ, ਨਾਸ ਕਰਨ ਵਾਲੇ ਹੋ। ਕੇ ਸਰਬੱਤਰ ਗੰਤਾ, ਅਥਵਾ ਆਪ ਜੀ ਸਾਰਿਆਂ ਦੀ ਗੰਤਾ, ਸੋ ਗਿਣਤੀ ਕਰਨ ਵਾਲੇ ਹੋ, ਗਿਆਤ ਕਰਨ ਵਾਲੇ ਹੋ, ਗੰਤਾ, ਗਮਤਾ ਕਰਨ ਵਾਲੇ ਹੋ। ਕੇ ਸਰਬੱਤਰ ਭੇਖੀ, ਕਿ ਅਥਵਾ ਆਪ ਜੀ ਭੇਖੀ, ਸਾਰਿਆਂ ਭੇਸਾਂ ਵਿੱਚ ਵਿਆਪਕ ਹੋ ਰਹੇ ਹੋ। ਕੇ ਸਰਬੱਤਰ ਪੇਖੀ, ਆਪ ਜੀ ਸਾਰਿਆਂ ਨੂੰ ਵੇਖਣ ਵਾਲੇ ਹੋ ਤੇ ਸਾਰਿਆਂ ਨੂੰ ਵੇਖ ਰਹੇ ਹੋ ਪ੍ਰਮਾਤਮਾ ਜੀ। ਕੇ ਸਰਬੱਤਰ ਕਾਜੈ, ਸੋ ਅਥਵਾ ਸਾਰਿਆਂ ਦੇ ਕਾਜੈ, ਕਾਰਜ ਜਿਹੜੇ ਨੇ ਉਹ ਨੇਪਰੇ ਚੜ੍ਹਾਉਣ ਵਾਲੇ ਵੀ ਆਪ ਹੋ, ਸਾਰਿਆਂ ਦੇ ਕਾਜੇ ਕਾਰਜ ਕਰਨ ਵਾਲੇ ਵੀ ਆਪ ਹੋ। ਸੋ ਕਾਜੈ, ਸੋ ਸਾਰਿਆਂ ਦੇ ਕਾਰਜ ਸਿਰੇ ਲਾਉਣ ਵਾਲੇ ਵੀ ਆਪ ਹੋ। ਕੇ ਸਰਬੱਤਰ ਰਾਜੈ, ਸੋ ਅਥਵਾ ਸਾਰਿਆਂ ਵਿੱਚ ਰਾਜੈ ਬਿਰਾਜਮਾਨ ਹੋ ਰਹੇ ਹੋ, ਸਾਰਿਆਂ ਵਿੱਚ ਰਾਜਾ ਰੂਪ ਹੋ ਅਤੇ ਸਾਰਿਆਂ ਦੇ ਵਿੱਚ ਬਿਰਾਜਮਾਨ ਹੋ ਰਹੇ ਹੋ ਵਾਹਿਗੁਰੂ ਜੀ। ਕੇ ਸਰਬੱਤਰ ਸੋਖੈ, ਅਥਵਾ ਸਾਰਿਆਂ ਨੂੰ ਸੋਖੈ ਸੁਕਾਉਣ ਵਾਲੇ ਵੀ ਆਪ ਜੀ ਹੋ। ਕੇ ਸਰਬੱਤਰ ਪੋਖੈ, ਅਥਵਾ ਸਾਰਿਆਂ ਦੀ ਪਾਲਣਾ ਕਰਨ ਵਾਲੇ ਵੀ ਆਪ ਜੀ ਹੋ। ਸੋ ਪੋਖੈ, ਸਾਰਿਆਂ ਦੀ ਪਾਲਣਾ ਕਰਨ ਵਾਲੇ ਹੋ ਵਾਹਿਗੁਰੂ ਜੀ ਆਪ ਜੀ। ਕੇ ਸਰਬੱਤਰ ਤਰਾਨੈ, ਅਥਵਾ ਸਾਰਿਆਂ ਦੀ ਤਰਾਨੈ, ਰੱਖਿਆ ਕਰਨ ਵਾਲੇ ਹੋ ਵਾਹਿਗੁਰੂ ਜੀ। ਕੇ ਸਰਬੱਤਰ ਪ੍ਰਾਨੈ, ਪ੍ਰਾਨੈ ਸਵਾਸ, ਜੀਵਨ ਰੂਪ ਹੋ ਆਪ ਜੀ। ਹੇ ਵਾਹਿਗੁਰੂ ਜੀ, ਆਪ ਜੀ ਸਾਰਿਆਂ ਦਾ ਜੀਵਨ ਰੂਪ ਹੋ। ਕੇ ਸਰਬੱਤਰ ਦੇਸੈ, ਅਥਵਾ ਆਪ ਜੀ ਸਾਰੇ ਦੇਸੈ ਦੇਸਾਂ ਵਿੱਚ ਹੋ, ਅਥਵਾ ਸਾਰੇ ਦੇਸੈ ਅੰਗਾਂ ਵਿੱਚ ਹੋ। ਕੇ ਸਰਬੱਤਰ ਭੇਸੈ, ਆਪ ਜੀ ਵਾਹਿਗੁਰੂ ਜੀ ਸਾਰੇ ਭੇਸੈ ਭੇਸਾਂ ਵਿੱਚ ਵਰਤ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ